ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. Vaisakhi ਇੱਕ ਪਵਿੱਤਰ ਤਿਉਹਾਰ ਜਿਹੜਾ ਕਿ ਸਿੱਖ ਧਰਮ ਦੇ ਵ- ਇਤਿਹਾਸ ਦੇ ਨਾਲ ਇੱਕ ਵੱਡੀ, ਅਸੀਂ ਕਹਿ ਸਕਦੇ ਹਾਂ ਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਅਸੀਂ ਅੱਜ ਪੰਜਾਬ ਯੂਨੀਵਰਸਿਟੀ ਪਹੁੰਚੇ ਹਾਂ, ਜਿੱਥੇ ਕਿ ਦਸਤਾਰ ਦਾ ਲੰਗਰ ਲਗਾਇਆ ਗਿਆ ਤੇ ਨੌਜਵਾਨ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਅ, ਕੀ ਨਾਮ ਤੁਹਾਡਾ ਜੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਕਮਲ ਸਿੰਘ ਹੈ ਜੀ। ਅੱਜ ਜੋ ਅਸੀਂ ਇਹ ਲੰਗਰ ਲਗਾਇਆ ਗਿਆ ਜੀ ਐਸਓਈ ਪਾਰਟੀ ਵੱਲੋਂ, ਜੋ ਵਿਸਾਖੀ ਦਾ ਤਿਉਹਾਰ ਹੈ ਜੀ, ਖਾਲਸਾ ਪੰਥ ਦੀ ਸਿਰਜਣਾ ਹੋਈ ਜੀ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਵੇਖੋ ਜੀ, ਪਹਿਲਾਂ ਜਦੋਂ ਆਪਣੇ ਮਾਂ ਪਿਓ ਜਦੋਂ ਵੀ ਇਹ ਦਸਤਾਰਬੰਦੀ ਆਪਣੀ ਕਰਦੇ ਆ, ਆਪਾਂ ਜਦੋਂ ਗਾਂਹ ਵੱਡੇ ਹੋ ਜਾਂਦੇ ਤਾਂ ਜਿਹੜੇ ਆਪਾਂ ਕੇਸ ਉਹ ਕਤਲ ਕਰਾ ਦਿੰਦੇ ਆ। ਫਿਰ ਆਪਣੀ ਜਿਹੜੀ ਥੋੜ੍ਹੀ ਉਮਰ ਲੰਘਦੀ ਹੈ, ਕੁਝ ਸਿਆਣੇ ਹੁੰਦੇ ਆ, ਫਿਰ ਆਪਾਂ ਸਿੱਖੀ ਵਾਲੇ ਰਾਹ 'ਤੇ ਹੁੰਦੇ, ਫਿਰ ਆਪਾਂ ਦਸਤਾਰ ਸਜਾਉਂਦੇ ਆ। ਪਰ ਅਸੀਂ ਜੋ ਸਿੰਪਲ ਸਾਈਨ ਦੇਣ ਦੇ ਆ ਕਿ ਅਸੀਂ ਇੱਥੇ ਲੰਗਰ ਟੁੱਟ ਜੋ ਪ- ਪੱਗਾਂ ਦਾ ਲਗਾਇਆ ਹੋਇਆ ਵਾ ਕਿ ਜਿਹੜੇ ਆਪਣੇ ਨੌਜਵਾਨ ਆ ਮੁੰਡੇ ਸਿੱਖੀ ਤੋਂ ਭਟਕ ਗਏ ਨੇ, ਉਹ ਆਪਣੇ ਰੋਜ਼ ਜਿਹੜੀ ਦਸਤਾਰ ਸ- ਸਜਾਈ ਜਾਵੇ। ਇੱਕ ਵਿਸਾਖੀ ਦੇ ਤਿਉਹਾਰ 'ਤੇ ਜੀ ਅ, ਕਿਸਾਨਾਂ ਦੀ ਵੀ ਬੜਾ ਖੁਸ਼ੀ ਵਾਲਾ ਦਿਨ ਹੁੰਦਾ ਵਾ ਜੀ। ਇਹਦੋਂ ਇਹਨਾਂ ਜਿਹੜੀ ਉਹ ਫਸਲ ਪ- ਪੁੱਤਾਂ ਵਾਂਗੂ ਪਾਲੀ ਹੁੰਦੀ ਹੈ ਪੰਜ ਛੇ ਮਹੀਨੇ ਦੀ, ਉਹਨਾਂ ਦੀ ਜਿਹੜੀ ਹੈ ਕਿ ਉਹ ਵਾਢੀ ਆਈ ਹੁੰਦੀ ਹੈ ਤੇ ਵਿਸਾਖੀ ਦਾ ਤਿਉਹਾਰ ਜਿਹੜਾ ਕਿ ਉਹ ਸਾਡੇ ਸਿੱਖਾਂ ਲਈ ਬਹੁਤ ਮਹੱਤਵਪੂਰਨ ਹੈ ਜੀ।
ਬਿਲਕੁਲ, ਸਾਡੇ ਨਾਲ ਹੋਰ ਵੀ ਅ, ਨੌਜਵਾਨ। ਕਿ- ਕਿੰਨੀ ਕੁ ਦਸਤਾਰਬੰਦੀ ਅੱਜ ਇੱਥੇ ਕੀਤੀ, ਕਿੰਨੇ ਕੁ ਨੌਜਵਾਨ ਇੱਥੇ ਜਿਨ੍ਹਾਂ ਨੇ ਇਸ ਅ, ਪਵਿੱਤਰ ਦਿਨ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ?
ਹਾਂਜੀ, ਤੇ ਅਬ ਮੈਂ ਇਹ ਸ਼ੁ- ਮੈਂ ਜੇਪੀ ਬਰਾੜ ਜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸਟੂਡੈਂਟ ਵਿੰਗ ਐਸਓਆਈ ਇੱਥੇ ਉਹਦੇ ਰਿਲੇਟਡ ਕੰਮ ਕਰਦੇ ਹਾਂ ਤੇ ਐਸਓਆਈ ਤੇ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਇਹ ਲੰਗਰ ਲਗਾਇਆ ਗਿਆ। ਸਾਡਾ ਇਹ ਪਿਛਲੀ ਵਿਸਾਖੀ ਤੇ ਵੀ ਇਹ ਲੰਗਰ ਲਗਾਇਆ ਗਿਆ ਸੀ, ਇਸ ਵਾਰ ਇਹ ਦੂਸਰਾ ਲੰਗਰ ਲਗਾਇਆ ਗਿਆ ਤੇ ਸਾਡਾ ਸੌ ਪਲੱਸ ਪੱਗ ਦੇ ਦਸਤਾਰ ਦਾ ਲੰਗਰ ਲਗਾਇਆ ਤੇ ਦਸਤਾਰ ਬੰਦੀ ਵੀ ਹੋ ਰਹੀ ਹੈ ਇੱਥੇ। ਜਿਹੜੀ ਜਿਹੜਾ ਵੀ ਕੋਈ ਪੱਗ ਬਣਾਉ ਬਣਾਉਣੀ ਹੈ, ਜਿਹੜਾ ਕੋਈ ਚਾਹਵਾਨ ਉਹ ਆ ਕੇ ਬਣਾ ਸਕਦਾ। ਤੇ ਇਹ ਅਸੀਂ ਇਹੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਦਸਤਾਰਾਂ ਆਪਣੀਆਂ ਦਿਖਣ, ਬੰਨੀਏ ਆਪਾਂ ਗੁਰੂ ਸਾਹਿਬ ਦੇ ਜੋ ਆਪਣੀ ਦਸਤਾਰਬੰਦੀ ਆਪਾਂ ਕ- ਕਰੀਏ ਇਸ ਦ- ਆਪਣੇ ਖਾਲਸਾ ਪੰਥ ਦੇ ਦਿਵਸ 'ਤੇ ਜੀ।
ਬਿਲਕੁਲ, ਅਸੀਂ ਗੱਲ ਕਰੀ ਤਾਂ ਸਿੱਖ ਸਮਾਜ ਦਾ ਜਿਹੜਾ ਇਤਿਹਾਸ ਹੈਗਾ, ਜਿਨ੍ਹਾਂ ਨੇ ਜੰਗਾਂ ਦੇ ਵਿੱਚ ਫਤਿਹ ਕੀਤਾ। ਅਸੀਂ ਕੋਈ ਵੀ ਜੰਗ ਲੈ ਲਈਏ ਜਿਸ ਦੇ ਵਿੱਚ ਅਸੀਂ ਸਿੱਖ ਸਮਾਜ ਦੀ ਜਿਹੜੀ, ਚਾਹੇ ਅੱਜ ਦੀਆਂ ਜੰਗਾਂ ਹੋਣ, ਸਭ ਤੋਂ ਅੱਗੇ ਸਿੱਖ ਰੈਜੀਮੈਂਟ ਨੂੰ ਮੌਕਾ ਦਿੱਤਾ ਜਾਂਦਾ ਹੈ। ਕੀ ਕਹਿਣਾ ਚਾਹੋ ਤੁਸੀਂ, ਅੱਜ ਇੱਥੇ ਸਪੈਸ਼ਲ ਪ੍ਰੋਗਰਾਮ ਹੀ ਤੁਹਾਡਾ ਇੱਥੇ ਹੈਗਾ ਸੀ, ਢਾਡੀ ਜਥਾ ਜਿਹੜਾ ਅਸੀਂ ਕਹਿ ਸਕਦੇ ਹਾਂ?
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕੇਸਗੜ੍ਹ ਦੀ ਉੱਚੀ ਠੇਰੀ ਦੇ ਉੱਤੇ ਸੀਸ ਦੀ ਮੰਗ ਕੀਤੀ ਸੀ ਤੇ ਪੰਜ ਪਿਆਰੇ ਉੱਠੇ, ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀਆਂ ਘੁੱਟਾਂ ਛਕਾਈਆਂ ਗਈਆਂ। ਜਿਹਦੇ ਅੰਦਰ ਪੰਜ ਘੁੱਟਾਂ ਅੰਮ੍ਰਿਤ ਦੀਆਂ ਗਈਆਂ, ਉਹਨੇ ਮੌਤ ਨੂੰ ਮਖੌਲਾਂ ਕੀਤੀਆਂ। ਤੇ ਜਿਵੇਂ ਤੁਸੀਂ ਕਹਿ ਰਹੇ ਸਨ ਸਿੱਖ ਰੈਜੀਮੈਂਟ, ਇਹ ਮਹਾਰਾਜ ਨੇ ਥਾਪੜਾ ਦਿੱਤਾ ਹੋਇਆ ਪੰਜਾਬ ਦੀ ਧਰਤੀ ਨੂੰ, ਕਿਉਂਕਿ ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ। ਸੋ ਇਹ ਮਹਾਰਾਜ ਦੇ ਇਹ ਬਾਣੀ ਦਾ ਪ੍ਰਤਾਪ ਹੈ, ਉਹਨਾਂ ਦੇ ਕਿਤੇ ਜਿਹੜੇ ਆਸ਼ੀਰਵਾਦ ਹੈ, ਤਾਂ ਕਰਕੇ ਅੱਜ ਸਿੱਖ ਦੇਸ਼ ਵਿਦੇਸ਼ ਦੇ ਵਿੱਚ ਮੱਲਾਂ ਮਾਰ ਰਹੇ ਨੇ। ਸੋ ਨੌਜਵਾਨ ਵੀਰ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਜਿਹੜੇ ਅੱਜ ਬਹੁਤ ਸਾਰੇ ਨੌਜਵਾਨ ਨੇ ਅੱਜ ਸਿੱਖੀ ਤੋਂ ਮੁਨਕਰ ਹੁੰਦੇ ਜਾ ਰਹੇ ਨੇ, ਪਰ ਵੀਰਾਂ ਵੱਲੋਂ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ, ਅੱਜ ਦਸਤਾਰਾਂ ਦੇ ਲੰਗਰ ਲਾਏ ਗਏ ਨੇ। ਸੋ ਉੱਥੇ ਹੀ ਸੱਥ ਪਾਰਟੀ ਵੱਲੋਂ ਵੀ ਬਹੁਤ ਚੰਗਾ ਇੱਕ ਪਹਿਲਾਂ ਗੱਤਕੇ ਪ੍ਰਦਰਸ਼ਨ ਹੋਏ ਨੇ, ਉਪਰੰਤ ਢਾਡੀ ਦੀਵਾਨ ਸਜਾਏ ਗਏ ਨੇ। ਸੋ ਸਾਰੀ ਸੰਗਤਾਂ ਨੂੰ, ਜਿੰਨੀਆਂ ਵੀ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਦੇਖ ਰਹੀਆਂ ਨੇ, ਸਾਰਿਆਂ ਨੌ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਸਾਰਿਆਂ ਨੂੰ ਖਾਲਸੇ ਸਿਰਜਣੇ ਦਿਵਸ ਦੀ ਬਹੁਤ ਬਹੁਤ ਵਧਾਈ।
ਸਾਜਨਾ ਪਿੱਛੇ ਕੀ ਮਕਸਦ ਕੀ ਸੀ? ਤੁਸੀਂ ਤਾਂ ਜਾਣਦੇ ਹੋ, ਤੁਸੀਂ ਅ, ਪਹਿਲਾਂ ਵੀ ਸਮਝਾ ਹਟੇ ਹੋ, ਕੀ ਮਕਸਦ ਕੀ ਸੀ ਗੁਰੂ ਸਾਹਿਬ ਦਾ?
ਮਹਾਰਾਜ ਨੂੰ ਔਰੰਗਜ਼ੇਬ ਕਹਿੰਦਾ ਸੀ ਕਿ ਤੁਸੀਂ ਭੌਰੇ ਦੇ ਵਿੱਚ ਵੜ ਕੇ ਭਗਤੀ ਕਰੋ, ਤੁਸੀਂ ਰੇਸ਼ਮੀ ਪੋਸ਼ਾਕਾਂ ਨਹੀਂ ਪਹਿਨ ਸਕਦੇ, ਤੁਸੀਂ ਘੋੜਿਆਂ 'ਤੇ ਨਹੀਂ ਚੜ੍ਹ ਸਕਦੇ। ਸੋ ਮਹਾਰਾਜ ਨੇ ਦੂਣ ਸਵਾਈ ਕਰਕੇ ਉਹਦਾ ਉੱਤਰ ਦਿੱਤਾ। ਮਹਾਰਾਜ ਨੇ ਰਣਜੀਤ ਨਗਾਰਾ ਮੜ੍ਹਿਆ ਅਤੇ ਉਸੇ ਰਣਜੀਤ ਨਗਾਰੇ 'ਤੇ ਗੁਰੂ ਦਾ ਖਾਲਸਾ ਲਾ ਕੇ ਧੌਂਸਿਆਂ 'ਤੇ ਚੋਟਾਂ ਉਹ ਪਹਾੜਾਂ ਵੱਲ ਨੂੰ ਸ਼ਿਕਾਰ ਚੜ੍ਹਦਾ ਏ, ਅਤੇ ਉਸ ਨਗਾਰੇ ਦੀ ਗੂੰਜ ਸੁਣ ਕੇ ਬਾਈ ਧਾਰ ਦੇ ਰਾਜੇ ਅਤੇ ਉਹ ਵੀ ਕੰਬ ਉੱਠੇ ਸਨ, ਅਤੇ ਉਸ ਰਣਜੀਤ ਨਗਾਰੇ ਦੀ ਗੂੰਜ ਦਿੱਲੀ ਤੱਕ ਪਈ, ਔਰੰਗਜ਼ੇਬ ਕੰਬ ਉੱਠਿਆ। ਸੋ ਮਹਾਰਾਜ ਦਾ ਕੇਵਲ ਅਤੇ ਕੇਵਲ ਇਹ ਮੋਟਿਵ ਸੀ ਕਿ ਸਿੱਖ ਦਬ ਕੇ ਰਹਿਣ ਵਾਲੇ ਨਹੀਂ ਜੇ ਹੈਗੇ, ਇਹ ਬੜੀ ਚੜ੍ਹਦੀ ਕਲਾ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਨੇ, ਇਹ ਕਿਸੇ ਦੀ ਈਨ ਨਹੀਂ ਮੰਨਦੇ, ਕਿਸੇ ਅੱਗੇ ਗੋਡੇ ਨਹੀਂ ਟੇਕਦੇ, ਸਗੋਂ ਆਏ ਨੂੰ ਦੇਗ ਪੱਕੀ ਅਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ। ਸੋ ਇਹ ਗੁਰੂ ਨਾਨਕ ਦੇ ਘਰ ਦਾ ਕੰਸੈਪਟ ਹੈ, ਪਹਿਲਾਂ ਵਾਰ ਕਰਦੇ ਨਹੀਂ ਅਤੇ ਦੂਜਾ ਕਿਸੇ ਦਾ ਸਹਿੰਦੇ ਨਹੀਂ।
ਅ, ਬਾਬੇ ਅਸੀਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੀ ਛੋਟੇ ਅ, ਸਾਹਿਬਜ਼ਾਦਿਆਂ ਦੀ ਗੱਲ ਕਰੀਏ, ਜਿਨ੍ਹਾਂ ਨੇ ਜਿਨ੍ਹਾਂ ਨੂੰ ਔਰੰਗਜ਼ੇਬ ਦੀਆਂ ਫੌਜਾਂ ਨੇ ਧਰਮ ਪਰਿਵਰਤਨ ਦੇ ਲਈ ਵੀ ਇੰਨਾ ਉਕਸਾਇਆ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਕਹਿੰਦੇ ਕਿ ਧਰਮ ਸਾਡੇ ਅ, ਜੋ ਉਹਨਾਂ ਨੇ ਉਸ ਸਮੇਂ ਦੇ ਨਾਅਰੇ ਲ- ਲਗਾਏ ਸੀ, ਤਾਂ ਤੁਸੀਂ ਉਸ ਚੀਜ਼ ਨੂੰ ਵੀ ਦੇਖਦੇ ਹੋ ਕਿ ਅੱਜ ਦਾ ਜੋ ਇੱਕ ਨੌਜਵਾਨ ਕੇਸ ਕਟਾ ਦਿੰਦੇ ਨੇ?
ਹਾਂਜੀ ਹਾਂ, ਉਹ ਛੋਟੇ ਸਾਹਿਬਜ਼ਾਦੇ ਉਹ ਕੇਵਲ ਅਤੇ ਕੇਵਲ ਆਪਾਂ ਕਹਿ ਦਿੰਦੇ ਹਾਂ ਕਿ ਉਹ ਛੋਟੇ ਸਨ, ਪਰ ਸੱਚ ਕਰਕੇ ਜਾਣੇ ਉਹ ਬਹੁਤ ਵੱਡੇ ਸਨ। ਉਹਨਾਂ ਦਾ ਸੋਚਣ ਦਾ ਮਿਆਰ ਬਹੁਤ ਉੱਚਾ ਸੀ। ਸੋ ਅੱਜ ਦੇ ਨੌਜਵਾਨ ਨੂੰ ਸੇਧ ਲੈਣੀ ਚਾਹੀਦੀ ਹੈ, ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਨਾ ਚਾਹੀਦਾ। ਅੱਜ ਬਹੁਤ ਜਿਹੜਾ ਮੁੱਦਾ ਬਣ ਚੁੱਕਿਆ ਕਿ ਅਸੀਂ ਡਿਪਰੈਸ਼ਨ ਦੇ ਸ਼ਿਕਾਰ ਹਾਂ। ਇਹ ਮੇਰੀ ਨਿੱਜੀ ਸੋਚ ਹੈ, ਤੁਸੀਂ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹਿਓ, ਜਿੰਨਾ ਸਿਦਕ ਨਾਲ ਉਹਨਾਂ ਨੇ ਘਾਲਣਾ ਘਾਲਿਆਂ ਨੇ ਬੜੇ ਸੀਮਤ ਜਿਹੇ ਸਾਧਨ ਨਾਲ। ਅਠਾਰ੍ਹਵੀਂ ਸਦੀ ਦੀ ਗੱਲ ਕਰੀਏ, ਸਿੱਖਾਂ ਕੋਲ ਕੋਈ ਬਹੁਤੇ ਸੰਸਾਧਨ ਨਹੀਂ ਸੀ, ਉਹਨਾਂ ਕੋਲ ਉਹਨਾਂ ਦੇ ਫਟੇ ਚੋਲੇ ਹੁੰਦੇ ਸਨ, ਉਹਨਾਂ ਨੇ ਘੋੜਿਆਂ ਦੀ ਕਾਠੀਆਂ 'ਤੇ ਰਾਤਾਂ ਗੁਜ਼ਾਰੀਆਂ, ਪਰ ਉਹਨਾਂ ਨੇ ਕੇਵਲ ਕੇਵਲ ਤੇ ਕੇਵਲ ਉਹਨਾਂ ਦੇ ਚੜ੍ਹਦੀ ਕਲਾ ਪੱਲੇ ਸੀ। ਉਹ ਅਕਾਲ ਅਕਾਲ ਕਹਿ ਕੇ ਚੜ੍ਹਦੀ ਕਲਾ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਸੀ। ਜਿਹੜੇ ਨੌਜਵਾਨ ਕਹਿੰਦੇ ਨੇ ਕਿ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਸਾਡੇ ਵੱਡਿਆਂ ਨੇ ਬੜੇ ਸੀਮਤ ਜਿਹੇ ਸਾਧਨਾਂ ਦੇ ਨਾਲ ਉਹ ਅਬਦਾਲੀ ਢਾਹ ਲਿਆ, ਉਹ ਦਿੱਲੀ ਤੱਕ ਖਾਲਸੇ ਪੰਥ ਦੀ ਗੁਜ਼ਾਰਾਂ ਪਈਆਂ। ਸੋ ਇਹ ਡਿਪਰੈਸ਼ਨ ਦਾ ਮੈਂ ਕਹਿੰਦਾ ਵੀ ਕੋਈ ਸ਼ਿਕਾਰ ਨਹੀਂ ਜੇ ਹੋ ਸਕਦਾ, ਜੇਕਰ ਤੁਸੀਂ ਆਪਣੇ ਵੱਡਿਆਂ ਦਾ ਇਤਿਹਾਸ ਪੜ੍ਹੋਗੇ।
ਦੋ ਬਾਣੀ ਦੇ ਸ਼ਬਦ ਅਗਰ ਤੁਸੀਂ ਬੋਲ ਕੇ ਅ, ਸਾਡੇ ਅ, ਜਿਹੜੇ ਸੰਗਤ ਨੂੰ ਜੇਕਰ ਤੁਸੀਂ ਬੋਲਦੇ ਦੋ ਗੁਰਬਾਣੀ ਦੇ ਸ਼ਬਦ।
ਹਾਂਜੀ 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 ਜਿਵੇਂ ਭਾਈ ਨੰਦ ਲਾਲ ਜੀ ਲਿਖਦੇ ਨੇ ਕਿ ਨਾ ਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਹ ਬਾਣੀ ਨਹੀਂ ਭਾਈ ਨੰਦ ਲਾਲ ਜੀ ਲਿਖਦਾ। ਨਾ ਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਇਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾਗਣ ਜ਼ੂਰ ਗੁਰੂ ਗੋਬਿੰਦ ਸਿੰਘ, ਇਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਵਾਹ ਪ੍ਰਗਟਿਓ ਮਰਦੇ ਗਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੌਜਵਾਨ ਜਿਨ੍ਹਾਂ ਦੇ ਵੱਲੋਂ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ, ਇੱਕ ਨੌਜਵਾਨਾਂ ਨੂੰ ਇੱਕ ਵੱਡੀ ਸੇਧ ਹੈਗੀ ਹੈ ਕਿ ਇੱਥੇ ਪੱਗਾਂ ਦਾ ਜਿਹੜਾ ਦਸਤਾਰ ਦਾ ਜਿਹੜਾ ਲੰਗਰ ਲਗਾਇਆ ਗਿਆ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਇੱਥੇ ਇਸ ਲੰਗਰ ਦਾ ਜਿਹੜਾ ਹਿੱਸਾ ਬਣਨਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਹੀ ਅਸੀਂ ਅ, ਤੁਹਾਨੂੰ ਰੂਬਰੂ ਕਰਾਉਂਦੇ ਹਾਂ ਅਲੱਗ-ਅਲੱਗ ਸਟੋਰੀਆਂ ਦੇ ਨਾਲ। ਤਾਂ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਪਹੁੰਚੇ, ਜਿੱਥੇ ਕਿ ਸਾਨੂੰ ਬਹੁਤ ਵਧੀਆ ਲੱਗਿਆ ਕਿ ਅ, ਅਨੇਕਾਂ ਨੌਜਵਾਨ ਜਿਹੜੇ ਕਿ ਅੱਜ ਦਸਤਾਰਬੰਦੀ ਇੱਥੇ ਕਰਵਾ ਰਹੇ ਨੇ ਤੇ ਉਹਨਾਂ ਦਾ ਜੋ ਇੱਕ ਵੱਡਾ ਸੁਨੇਹਾ ਵੀ ਹੈਗਾ ਉਹ ਪੂਰੇ ਦੇਸ਼ ਤੱਕ ਪਹੁੰਚਦਾ ਹੈ ਕਿ ਦਸਤਾਰ ਜਿਹੜੀ ਪਹਿਚਾਣ ਹੈਗੀ ਹੈ, ਇਸ ਨੂੰ ਅਸੀਂ ਹਮੇਸ਼ਾ ਆਪਣੇ ਨਾਲ ਰੱਖਣਾ ਚਾਹੀਦਾ ਹੈ। ਸੋ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਪੰਜਾਬ ਯੂਨੀਵਰਸਿਟੀ ਤੋਂ।